ਦਰਸ਼ਕੋ, ਕਈ ਵਾਰੀ ਮਨ ਦੇ ਵਿੱਚ ਖਿਆਲ ਆ ਜਾਂਦਾ ਵੀ ਸਤਿਕਾਰਯੋਗ ਮਾਤਾ ਤੇ ਸਾਹਿਬਜ਼ਾਦਿਆਂ ਨੂੰ ਵੀ ਕੈਦ ਦੇ ਵਿੱਚ ਰਹਿਣਾ ਪਿਆ। ਜੇਲ੍ਹ ਮਾੜੀ ਨਹੀਂ ਹੁੰਦੀ, ਜੇਲ੍ਹ ਦਾ ਨਾਮ ਸੁਧਾਰ ਘਰ ਵੀ ਹੁੰਦਾ ਹੈ। ਪਰ ਇੱਕ ਮੈਂ ਛੋਟੀ ਜਿਹੀ ਬੇਨਤੀ ਕਰਦਿਆਂ, ਜੇਲ੍ਹ ਵਿੱਚ ਜ਼ਰੂਰੀ ਨਹੀਂ ਕਿ ਮੁਜਰਮ ਜਾਂਦਾ ਹੁੰਦਾ ਹੈ, ਗੁਨਾਹਗਾਰ ਜਾਂਦਾ ਹੁੰਦਾ ਹੈ, ਅਪਰਾਧੀ ਜਾਂਦਾ ਹੁੰਦਾ ਹੈ। ਕਈ ਵਾਰੀ ਸੱਤਵਾਦੀ ਲੋਕਾਂ ਨੂੰ, ਅੰਦੋਲਨਕਾਰੀ ਲੋਕਾਂ ਨੂੰ, ਹੱਕ ਸੱਚ ਦੀ ਆਵਾਜ਼ ਬੁਲੰਦ ਕਰਨ ਵਾਲੇ ਲੋਕਾਂ ਨੂੰ ਵੀ ਜੇਲ੍ਹਾਂ ਦੇ ਵਿੱਚ ਡੱਕ ਦਿੱਤਾ ਜਾਂਦਾ ਹੈ। ਜੇ ਦੇਖਾਂ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਵੀ ਬਾਬਰ ਦੀ ਜੇਲ੍ਹ ਦੇ ਵਿੱਚ ਰਹੇ ਨੇ, ਆਪਾਂ ਸਾਰਿਆਂ ਨੂੰ ਇਤਿਹਾਸ ਦਾ ਪਤਾ ਹੈ। ਜੇ ਇਸ ਤੋਂ ਥੋੜੀ ਜਿਹੀ ਅੱਗੇ ਆਵਾਂ ਤੇ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦੀ ਵੀ ਗ੍ਰਿਫਤਾਰੀ ਹੋਈ ਹੈ ਤੇ ਲਾਹੌਰ ਲੈ ਕੇ ਗਏ ਨੇ। ਜੇ ਛੇਵੇਂ ਪਾਤਸ਼ਾਹ ਜੀ ਦੀ ਗੱਲ ਕਰਾਂ ਤੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੀ ਵੀ ਗ੍ਰਿਫਤਾਰੀ ਹੋਈ ਹੈ। ਗਵਾਲੀਅਰ ਦੇ ਕਿਲੇ ਦਾ ਆਪਾਂ ਜ਼ਿਕਰ ਕਰਦੇ ਹਾਂ, ਨੌਵੇਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੀ ਗ੍ਰਿਫਤਾਰੀ ਹੋਈ ਹੈ। ਕਹਿਣ ਤੋਂ ਭਾਵ ਜੇ ਆਪਾਂ ਗੱਲ ਕਰੀਏ ਗ੍ਰਿਫਤਾਰੀ ਦੀ ਕਿ ਸਿਰਫ ਅਪਰਾਧੀਆਂ ਦੀ ਹੁੰਦੀ ਹੈ, ਤੇ ਐਸਾ ਨਹੀਂ ਹੁੰਦਾ। ਸਾਡੇ ਗੁਰੂ ਕਾਲ ਵੇਲੇ ਦਾ ਇਤਿਹਾਸ ਦੱਸਦਾ ਹੈ ਕਿ ਸਤਵਾਦੀਆਂ ਨੂੰ, ਅੰਦੋਲਨਕਾਰੀਆਂ ਨੂੰ ਵੀ ਜੇਲ੍ਹ ਦੇ ਵਿੱਚ ਡੱਕ ਦਿੱਤਾ ਜਾਂਦਾ ਰਿਹਾ। ਕਾਹਦੇ ਲਈ? ਤਾਂ ਕਿ ਹੱਕ ਸੱਚ ਦੀ ਜਿਹੜੀ ਆਵਾਜ਼ ਹੈ ਉਹ ਸਦਾ ਦੇ ਲਈ ਦਬਾਈ ਜਾ ਸਕੇ। ਸਤਿਕਾਰਯੋਗ ਮਾਤਾ ਜੀ ਔਰ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਇਸੇ ਧਰਤੀ ਦੇ ਉੱਪਰ, ਇਸੇ ਕਮਰੇ ਦੇ ਅੰਦਰ ਇੱਕ ਰਾਤ ਕੈਦੀ ਬਣਾ ਕੇ ਰੱਖਿਆ ਗਿਆ। ਜਦੋਂ ਗੰਗੂ ਦੇ ਘਰ ਤੋਂ ਸਹੇੜੀ ਪਿੰਡ ਤੋਂ ਲਿਆਂਦਾ ਗਿਆ, ਇੱਥੋਂ ਅਗਲੇ ਦਿਨ ਸਰਹੰਦ ਦੀ ਧਰਤੀ ਦੇ ਉੱਪਰ ਭੇਜਿਆ ਗਿਆ ਗੱਡਿਆਂ ਦੇ ਰਾਹੀਂ, ਤੇ ਸਤਿਕਾਰਯੋਗ ਮਾਤਾ ਤੇ ਸਾਹਿਬਜ਼ਾਦੇ ਇਸੇ ਅਸਥਾਨ ਦੇ ਉੱਪਰ ਰਹੇ। ਨਾ ਲੰਗਰ ਹੈ, ਨਾ ਪ੍ਰਸ਼ਾਦਾ ਹੈ, ਨਾ ਪਾਣੀ ਹੈ, ਨਾ ਉੱਤੇ ਲੈਣ ਵਾਸਤੇ ਕੋਈ ਬਸਤਰ ਹੈ। ਤੇ ਰਾਤਾਂ ਕਿਹੜੀਆਂ ਨੇ? ਪੋਹ ਦੇ ਮਹੀਨੇ ਦੀਆਂ ਰਾਤਾਂ ਨੇ।